Faridkot All India Sikh Student Federation ਦੀ ਇਕਾਈ ਦੇ ਵੱਲੋਂ ਵਿਸ਼ੇਸ਼ ਸਨਮਾਨ ਸਮਾਰੋਹ ਕਰਵਾਇਆ ਗਿਆ, ਜਿਸ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਦੇ ਉੱਘੇ ਸਮਾਜ ਸੇਵੀ, ਸਿੱਖ ਆਗੂ, ਸਿੱਖ ਜਥੇਬੰਦੀਆਂ ਅਤੇ ਸਿਰਕੱਢ ਪੱਤਰਕਾਰਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਨਾਲ ਹੀ ਅਪਾਹਿਜ ਲੋਕਾਂ ਨੂੰ ਵੀ ਟਰਾਈਸਾਈਕਲ ਦਿੱਤੇ ਗਏ ਨੇ। ਇਸ ਮੌਕੇ ਤੇ All India Sikh Student Federation ਦੇ ਕੌਮੀ ਪ੍ਰਧਾਨ ਕਰਨੈਲ Singh ਪੀਰ ਮੁਹੰਮਦ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਅਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ Punjab ਦੇ ਭਖਦੇ ਮਸਲਿਆਂ ਤੇ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ।
ਦੇਖੋ, ਸਮਾਜ ਦੇ ਵਿੱਚ ਜਿਹੜੇ ਅੰਗਹੀਨ ਵਿਅਕਤੀ ਨੇ, ਸਾਡੀਆਂ ਭੈਣਾਂ ਨੇ ਜਾਂ ਸਾਡੇ ਬਜ਼ੁਰਗ ਨੇ, ਸਾਡੇ ਨੌਜਵਾਨ ਨੇ, ਉਹ ਸਾਡਾ ਇੱਕ ਬੜਾ ਜ਼ਰੂਰੀ ਅੰਗ ਨੇ। ਕੁਦਰਤ ਦੀ ਕਰੋਪੀ ਕਿਸੇ ਤੇ ਵੀ ਆ ਸਕਦੀ, ਕਦੋਂ ਆ ਸਕਦੀ ਹੈ ਪਤਾ ਨਹੀਂ। ਤੇ ਮੈਂ ਸਮਝਣਾ ਕਿ ਅੱਜ ਦੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਸਾਡੇ ਵੀਰ ਨੇ, ਭੈਣਾਂ ਨੇ, ਉਹਨਾਂ ਦਾ ਸਾਨੂੰ ਸਹਿਯੋਗ ਕਰਨਾ ਚਾਹੀਦਾ। ਤੇ All India Sikh Students Federation Malwa zone ਵੱਲੋਂ ਮੇਰੇ ਬਹੁਤ ਹੀ ਪਿਆਰੇ ਵੀਰ ਸਰਦਾਰ ਪ੍ਰਭਜੋਤ Singh ਗੋਲੇਵਾਲਾ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਜੋ ਸਾਡੇ ਇਲਾਕੇ ਦੇ ਸਮਾਜ ਸੇਵਾ ਦੇ ਵਿੱਚ ਸੇਵਾ ਕਰਨ ਵਾਲੇ ਲੋਕ ਨੇ, ਚਾਹੇ ਉਹ ਰਾਜਸੀ ਨੇ, ਧਾਰਮਿਕ ਨੇ, ਸਮਾਜਿਕ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਅੱਜ ਉਪਰਾਲਾ ਕੀਤਾ ਹੈ, ਇਹ ਇਸ ਨੂੰ ਅਸੀਂ ਅੱਗੇ ਇੱਕ ਲੜੀ ਵਜੋਂ ਲੈ ਕੇ ਜਾਵਾਂਗੇ। ਤੇ ਜੋ ਵੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਕਹਿੰਦੇ ਹਾਂ ਕਿ ਸਰਕਾਰਾਂ ਕਰਨ, ਸਰਕਾਰਾਂ ਕੌਣ ਨੇ? ਅਸੀਂ ਲੋਕ ਹਾਂ, ਅਸੀਂ ਉਹਨਾਂ ਦੇ ਨੁਮਾਇੰਦੇ ਚੁਣਦੇ ਹਾਂ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਇਸ ਦੇ ਵਿੱਚ ਆਪਣਾ ਯੋਗਦਾਨ ਪਾਈਏ। ਸੋ ਫਰੀਦਕੋਟ ਨੇ ਇਸ ਦੀ ਸ਼ੁਰੂਆਤ ਕੀਤੀ ਹੈ ਤੇ All India Sikh Students Federation ਨੂੰ ਇਹ ਮਾਣ ਬਖਸ਼ਿਆ ਹੈ ਕਿ ਅੱਜ ਦਾ ਜਿਹੜਾ ਵਿਸ਼ੇਸ਼ ਸਨਮਾਨ ਸਮਾਰੋਹ ਵੀ ਕੀਤਾ ਗਿਆ, ਜਿਹੜੇ ਟਰਾਈਸਾਈਕਲ ਦਿੱਤੇ ਗਏ ਨੇ, ਤੇ ਇਹ ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ, ਇਹ ਸਾਡੇ ਫਰਜ਼ ਨੇ ਤੇ ਫਰਜ਼ਾਂ ਦੀ ਪੂਰਤੀ ਵਾਸਤੇ ਅਸੀਂ ਇੱਕ ਛੋਟਾ ਉਪਰਾਲਾ ਕੀਤਾ ਤੇ ਗੁਰੂ ਪਾਤਸ਼ਾਹ ਸਾਡੇ ਤੇ ਬਖਸ਼ਿਸ਼ ਕਰੇ ਕਿ ਅਸੀਂ ਇਸ ਨੂੰ ਅੱਗੇ ਤੋਂ ਅੱਗੇ ਲੈ ਕੇ ਜਾਈਏ। ਅੱਠ ਟਰਾਈਸਾਈਕਲ ਜਿਹੜੇ ਆ ਉਹ ਇਸ ਤਰ੍ਹਾਂ ਦੇ ਅੰਗਹੀਨ ਵਿਅਕਤੀਆਂ ਨੂੰ ਜਾਂ ਜਿਵੇਂ ਸਾਡੀ ਭੈਣ ਹੈ, ਇਹਨਾਂ ਨੂੰ ਅਸੀਂ ਜੋ ਭੇਟਾ ਕੀਤੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਬੀਬੀ ਜੀ ਬੈਠੇ ਨੇ ਭੋਲੂਵਾਲ, ਇਸ ਤਰ੍ਹਾਂ ਦੇ ਜਿਹੜੇ ਸਾਡੇ ਲੋਕ ਨੇ ਜਿਹੜੇ ਅੱਜ ਅੱਗੇ ਹੋ ਕੇ ਆਏ ਨੇ, ਰਾਜਸੀ ਖੇਤਰ ਵਿੱਚ ਬੜੇ ਆਪਣੇ ਆਪਣੇ ਤਰੀਕੇ ਨਾਲ ਯੋਗਦਾਨ ਪਾਉਂਦੇ ਨੇ, ਲੇਕਿਨ ਇੱਥੇ ਜਿਹੜੇ ਸਮਾਜ ਸੇਵਾ ਦੇ ਵਿੱਚ ਕੋਈ ਸੇਵਾ ਚੰਗੀ ਕਰਦੇ ਨੇ, ਕੋਈ ਬਲੱਡ ਡੋਨੇਸ਼ਨ ਕਰਦੇ ਨੇ ਜਾਂ ਜੋ ਕਿਸੇ ਦੀ ਸਹਾਇਤਾ ਕਰਦੇ ਆ, ਕੋਈ ਗਰੀਬ ਉਹਨੂੰ ਜੋ ਆਰਥਿਕ ਤੌਰ ਤੇ ਟੁੱਟਿਆ ਹੋਇਆ ਉਸ ਦੀ ਸੇਵਾ ਕਰਦੇ ਨੇ, ਤਾਂ ਉਹਨਾਂ ਲੋਕਾਂ ਨੂੰ ਅਸੀਂ ਅੱਜ ਇੱਕ ਜਗ੍ਹਾ ਤੇ ਇਕੱਠਿਆਂ ਕਰਕੇ ਜਿੱਥੇ ਉਹਨਾਂ ਦਾ ਮਾਣ ਸਨਮਾਨ ਕੀਤਾ, ਉੱਥੇ ਅਸੀਂ ਆਸ ਵੀ ਪ੍ਰਗਟ ਕੀਤੀ ਹੈ ਕਿ ਇਸੇ ਤਰ੍ਹਾਂ ਹਰੇਕ Punjab ਦੇ ਜ਼ਿਲ੍ਹੇ ਦੇ ਅੰਦਰ ਜੇ ਇਸੇ ਤਰ੍ਹਾਂ ਦੀ ਜਾਗਰਤੀ ਸਾਡੇ ਆ ਜਾਵੇ ਤੇ ਜਿਹੜੇ ਅਸੀਂ ਛੋਟੇ-ਛੋਟੇ ਉਪਰਾਲੇ ਅਲੱਗ-ਅਲੱਗ ਕਰਦੇ ਹਾਂ, ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕਰੀਏ, ਤਾਂ ਇਸ ਦਾ ਮੈਸੇਜ ਜਿਹੜਾ ਬਹੁਤ ਦੂਰ ਤੱਕ ਜਾਵੇਗਾ। ਤੇ ਮੈਂ ਐਨ ਆਰ ਆਈ ਆਪਣੇ ਵੀਰਾਂ ਭੈਣਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਆਪਣੇ Punjab ਦੇ ਲੋਕਾਂ ਨੂੰ ਆਪਣੀ ਸਰਜ਼ਮੀਨ ਦੇ ਉੱਪਰ ਜ਼ਰੂਰ ਖਿਆਲ ਰੱਖਣ, ਇਸ ਤਰ੍ਹਾਂ ਦੇ ਪਰਿਵਾਰਾਂ ਨੂੰ, ਇਸ ਤਰ੍ਹਾਂ ਦੇ ਲੋਕਾਂ ਨੂੰ ਸਹਿਯੋਗ ਕਰਨ, ਤਾਂ ਕਿ ਕਿਉਂਕਿ ਜਿਹੜੇ Punjabi ਨੇ ਖਾਸ ਕਰਕੇ ਦੁਨੀਆ ਦੇ ਵਿੱਚ ਵਸੇ ਹੋਏ ਨੇ ਪੂਰੀ ਦੁਨੀਆ ਦੇ ਅੰਦਰ, ਤੇ ਅਸੀਂ ਮੰਗਤੇ ਨਹੀਂ, ਨਾ ਹੀ ਅਸੀਂ ਭੀਖ ਮੰਗ ਸਕਦੇ ਹਾਂ। ਅਸੀਂ ਦਸਾਂ ਨੌ ਦੀ ਕਿਰਤ ਕਰਨ ਵਾਲੇ ਲੋਕ ਹਾਂ, ਤੇ ਜੇ ਉਸ ਕਿਰਤ ਦੇ ਨਾਲ ਅਸੀਂ ਦਸਵੰਧ ਕੱਢ ਕੇ ਇਸ ਤਰ੍ਹਾਂ ਦੇ ਲੋਕਾਂ ਦਾ ਸਾਥ ਤੇ ਸਹਿਯੋਗ ਕਰੀਏ ਤੇ ਗੁਰੂ ਦੀਆਂ ਖੁਸ਼ੀਆਂ ਸਭ ਤੋਂ ਵੱਡੀਆਂ ਇਹੋ ਹੀ ਨੇ, ਪਰਮਾਤਮਾ ਦੀ ਵੀ ਖੁਸ਼ੀ ਇਸ ਨਾਲ ਪ੍ਰਾਪਤ ਹੋ ਸਕਦੀ।
ਤਾਂ ਪਿਛਲੇ ਦਸ ਸਾਲ ਸੱਤਾ ਵਿੱਚ ਰਹਿਣ ਵਾਲੀ ਸ਼੍ਰੋਮਣੀ ਅਕਾਲੀ ਦਲ ਇੱਕ ਜਬਰ ਵਿਰੋਧੀ ਲਹਿਰ ਸ਼ੁਰੂ ਕਰਨ ਜਾ ਰਹੀ ਹੈ।
ਦੇਖੋ, ਮੈਂ ਕੱਲ੍ਹ ਵੀ ਕਿਹਾ ਸੀ ਕਿ ਜਬਰ ਵਿਰੋਧੀ ਲਹਿਰ ਜਿਹੜੀ ਅੱਛੀ ਗੱਲ ਏ, ਲੇਕਿਨ ਜਬਰ ਇੱਕ ਤਰਫਾ ਨਹੀਂ ਦੇਖਣਾ ਚਾਹੀਦਾ ਕਿ ਕਾਂਗਰਸ ਨੇ ਜਬਰ ਕਰ ਦਿੱਤਾ, ਉਹ ਨਜ਼ਰ ਆ ਗਿਆ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਭਾਰਤੀ ਜਨਤਾ ਪਾਰਟੀ ਏ, ਉਹਨਾਂ ਦੇ ਨਾਲ ਗੱਠਜੋੜ ਏ। ਪਿਛਲੇ ਦਿਨੀ ਜੀਰਕਪੁਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਇੱਕ ਕੌਂਸਲਰ ਸੀ, ਉਸ ਨੇ ਕੁਝ ਸਿੱਖਾਂ ਦੀਆਂ ਦਸਤਾਰਾਂ ਲਾਹੀਆਂ ਔਰ ਉੱਥੇ ਬੜੇ ਦਮਗਜੇ ਮਾਰੇ, ਕਿਹਾ ਕਿ ਮੈਨੂੰ ਕੋਈ ਨਹੀਂ ਰੋਕ ਸਕਦਾ। ਸੋ ਅਸੀਂ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਾਈ, ਉਹਨਾਂ ਨੂੰ ਜੇਲ੍ਹ 'ਚ ਬੰਦ ਵੀ ਕਰਾਇਆ। ਲੇਕਿਨ ਮੈਂ ਕਹਿੰਦਾ ਸਰਦਾਰ Sukhbir Singh Badal ਜਾਂ ਜਿਹੜੇ ਵੀ ਅਕਾਲੀ ਲੀਡਰ ਨੇ ਅੱਜ ਅਗਵਾਈ ਕਰਦੇ ਆ, ਕਹਿੰਦੇ ਕਿ ਅਸੀਂ ਜਬਰ ਵਿਰੋਧੀ ਰੈਲੀਆਂ ਕਰਨੀਆਂ, ਉਹਨਾਂ ਨੂੰ ਆਪਣੇ ਸਾਥੀਆਂ ਬਾਰੇ ਵੀ ਬੋਲਣਾ ਚਾਹੀਦਾ। ਉਹਨਾਂ ਪ੍ਰਤੀ ਨਹੀਂ ਬੋਲਣਗੇ ਤਾਂ ਮੈਸੇਜ ਇਹ ਜਾਏਗਾ ਕਿ ਇਹ ਇਸ ਤਰ੍ਹਾਂ ਦੀ ਇੱਕ ਤਰਫਾ ਡਰਾਮੇਬਾਜ਼ੀ ਹੋ ਰਹੀ ਹੈ।
ਸਰ, ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਔਰਤਾਂ ਨੂੰ ਕੀਰਤਨ ਕਰਨ ਤੋਂ ਲੈ ਕੇ ਮੁੱਦਾ ਉੱਠਿਆ ਕਿ
ਮੈਂ ਨਿੱਜੀ ਤੌਰ ਤੇ ਹੱਕ 'ਚ ਹਾਂ ਕਿ ਬੀਬੀਆਂ ਨੂੰ ਸਿੱਖ ਧਰਮ ਦੇ ਵਿੱਚ ਪੂਰਾ ਮਾਣ ਸਤਿਕਾਰ ਹਰ ਖੇਤਰ ਦੇ ਵਿੱਚ ਹੈ, ਤੇ ਜੇ ਬੀਬੀਆਂ ਕਵੀਸ਼ਰ ਜਥੇ ਬਣਾ ਕੇ ਸਟੇਜਾਂ ਦੇ ਉੱਪਰ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨੂੰ ਸੰਬੋਧਨ ਕਰ ਸਕਦੀਆਂ, ਅਲੱਗ-ਅਲੱਗ ਥਾਵਾਂ ਦੇ ਉੱਤੇ ਉਹਨਾਂ ਦਾ ਪ੍ਰਚਾਰ ਸੁਣਿਆ ਜਾਂਦਾ, ਤਾਂ ਇੱਥੇ ਵੀ, ਪਰ ਇਹਦੇ 'ਚ ਵਾਦ ਵਿਵਾਦ ਰਹਿ ਤੇ ਇਹ ਇਹਦਾ ਹੱਲ ਕੱਢਿਆ ਜਾਣਾ ਚਾਹੀਦਾ। ਤੇ ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਇਕੱਤੀ ਤਰੀਕ ਨੂੰ ਅਸੀਂ ਜਥੇਦਾਰ ਬਡੂੰਗਰ ਸਾਹਿਬ ਨੂੰ ਮਿਲਣਾ, ਤੇ ਉਹਨਾਂ ਨੂੰ ਮਿਲ ਕੇ ਵੀ ਅਸੀਂ ਇਹ ਗੱਲ ਕਹਾਂਗੇ ਕਿ ਇਸ ਨੂੰ ਜੇ ਅਮਰੀਕਾ Canada ਦੇ ਵਿੱਚ ਇਹ ਆਵਾਜ਼ ਉੱਠੀ ਏ ਤੇ ਆਵਾਜ਼ ਪੂਰੀ ਦੁਨੀਆ ਦੇ ਅੰਦਰ ਬੀਬੀਆਂ ਦੇ ਅੰਦਰ ਇੱਕ ਇਹ ਭਾਵਨਾ ਪਿਛਲੇ ਲੰਮੇ ਸਮੇਂ ਤੋਂ ਚੱਲਦੀ ਆ ਰਹੀ। ਬੀਬੀ ਜਗੀਰ ਕੌਰ ਵੇਲੇ ਵੀ ਇਹ ਆਵਾਜ਼ ਉੱਠੀ ਸੀ ਤੇ ਹੁਣ ਵੀ ਜੇ ਆਵਾਜ਼ ਉੱਠੀ ਏ ਤੇ ਇਹਦਾ ਮਿਲ ਬੈਠ ਕੇ ਕੋਈ ਬਿਨਾਂ ਵਾਦ ਵਿਵਾਦ ਤੋਂ ਹੱਲ ਕੱਢ ਲਿਆ ਜਾਣਾ ਚਾਹੀਦਾ।
ਇੱਕ ਸਰ, ਇੱਕ ਤਨਮਨਜੀਤ ਜੀ ਜੋ ਨੇ ਯੂਕੇ ਦੇ ਮੈਂਬਰ ਪਾਰਲੀਮੈਂਟ ਨੇ, ਅੱਜ ਕੱਲ੍ਹ ਆਏ ਹੋਏ ਆ, ਉਹਨਾਂ ਦਾ ਇੱਕ ਬਿਆਨ ਆਇਆ ਹੈ ਕਿ ਉਹਨਾਂ ਦਾ ਕਿ ਜੋ ਉੱਨੀ ਸੌ ਚੁਰਾਸੀ ਜੋ ਬਲੂ ਸਟਾਰ ਆਪਰੇਸ਼ਨ ਹੋਇਆ ਸੀ, ਉਹਦੇ ਵਿੱਚ ਜੋ ਹੈ ਯੂਕੇ ਦੀ ਸਰਕਾਰ ਦਾ ਵੀ ਉਸ 'ਚ ਹਿੱਸਾ ਸੀਗਾ।
ਹਾਂਜੀ ਹਾਂਜੀ ਦੇਖੋ, ਮੈਂ ਦੋ ਹਜ਼ਾਰ ਤੇਰਾਂ ਚ ਲੰਡਨ 'ਚ ਗਿਆ ਸੀ ਤੇ ਮੈਂ ਉਹ ਡਾਕੂਮੈਂਟ ਲੈ ਕੇ ਆਇਆ ਸੀ India, ਤੇ ਜਿਹੜੀ ਸਿੱਖ ਫੈਡਰੇਸ਼ਨ ਯੂਕੇ ਆ ਜਾਂ ਜਿਹੜੀਆਂ ਉੱਥੇ ਸੰਸਥਾਵਾਂ ਕੰਮ ਕਰਦੀਆਂ ਨੇ, ਉਹਨਾਂ ਨੇ ਸਾਨੂੰ ਉਹ ਡਾਕੂਮੈਂਟ ਸੌਂਪੇ ਸੀ ਤੇ ਉਹਦੇ ਵਿੱਚ ਕੋਈ ਦੋ ਰਾਇ ਨਹੀਂ। ਉਸ ਵੇਲੇ ਦੀ ਇੰਦਰਾ ਕਾਂਗਰਸ ਨਾਲ ਥੈਚਰ ਜਿਹੜੀ ਉੱਥੋਂ ਦੀ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਬਕਾਇਦਾ ਇਸ ਤਰ੍ਹਾਂ ਸਹਿਯੋਗ ਕੀਤਾ ਸੀ ਤੇ ਉਸ ਬਾਰੇ ਇੰਗਲੈਂਡ ਸਰਕਾਰ ਨੂੰ ਜ਼ਰੂਰ ਸਪਸ਼ਟੀਕਰਨ ਦੇਣਾ ਚਾਹੀਦਾ। ਸਿੱਖਾਂ ਦੇ ਅੱਲੇ ਜ਼ਖਮ ਨੇ, ਅੱਜ ਵੀ ਉਹ ਉਹਨਾਂ ਦੇ ਉੱਪਰ ਲੂਣ ਹੀ ਛਿੜਕਿਆ ਜਾ ਰਿਹਾ, ਇਨਸਾਫ ਨਹੀਂ ਮਿਲਿਆ। ਚਾਹੇ ਸਿੱਖ ਰੈਫਰੈਂਸ ਲਾਇਬ੍ਰੇਰੀ ਹੈ, ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਅੱਜ ਉਹਨਾਂ ਨੂੰ ਦੁਬਾਰਾ, ਉਹਨਾਂ ਦੀ ਸਰਕਾਰ ਤੀਸਰੀ ਵਾਰੀ ਬਣੀ ਹੈ ਭਾਰਤੀ ਜਨਤਾ ਪਾਰਟੀ ਦੀ, ਨਾ ਤਾਂ ਨਵੰਬਰ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਸਜ਼ਾਵਾਂ ਮਿਲੀਆਂ ਤੇ ਨਾ ਹੀ ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਜਿਹੜਾ ਸਰਮਾਇਆ ਲੁੱਟ ਕੇ ਭਾਰਤੀ ਫੌਜਾਂ ਲੈ ਕੇ ਗਈਆਂ ਸੀ ਉਹ ਸਾਨੂੰ ਵਾਪਸ ਕੀਤਾ ਗਿਆ। ਇਹ ਮੰਗਾਂ ਉੱਠਦੀਆਂ ਰਹਿਣਗੀਆਂ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਸਰ, ਇੱਕ ਕਾਂਗਰਸ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਨਸ਼ੇ ਦਾ ਮੁੱਦਾ ਚੁਣਿਆ ਸੀਗਾ ਕਿ ਮ- ਨਸ਼ੇ ਨੂੰ ਖਤਮ ਕਰ ਦਿੱਤਾ ਜਾਏਗਾ Punjab ਵਿੱਚ ਆਉਣ ਦੇ ਸਾਰ ਹੀ, ਪਰ ਚਾਰ ਮਹੀਨੇ ਦੇ ਕਰੀਬ ਹੋ ਚੁੱਕੇ ਸਰਕਾਰ ਨੂੰ ਸੱਤਾ ਵਿੱਚ ਆਏ ਹੋਏ, ਪਰ ਹਜੇ ਤੱਕ ਨਸ਼ੇ ਦੇ ਉੱਪਰ ਕੋਈ ਖਾਤ ਅ, ਉਹਦਾ ਖਾਤਮੇ ਲਈ ਕੋਈ ਖਾਸ ਪ੍ਰਬੰਧ ਨਹੀਂ ਕੀਤਾ ਗਿਆ।
ਇਹ ਤਾਂ Capt. Amarinder Singh ਨੂੰ ਬੋਝ ਹੋਣਾ ਚਾਹੀਦਾ। ਉਹਨਾਂ ਨੇ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਐਡਾ ਵੱਡਾ ਇੱਕ ਕੌਮ ਦੇ ਨਾਲ, ਪੰਜਾਬੀਆਂ ਦੇ ਨਾਲ ਵਾਅਦਾ ਕੀਤਾ ਤੇ ਉਹਨਾਂ ਨੂੰ ਆਪਣੇ ਇਸ ਬੋਝ ਨੂੰ ਲਾਹੁਣਾ ਚਾਹੀਦਾ ਤੇ ਚੰਗੇ ਤਰੀਕੇ ਦੇ ਨਾਲ, ਇਕੱਲੇ ਦਾਅਵੇ ਨਹੀਂ, ਉਹਨੂੰ ਪ੍ਰੈਕਟੀਕਲ। ਜੋ ਮੈਨੂੰ ਤਾਂ ਇੰਜ ਲੱਗ ਰਿਹਾ ਕਿ ਨਸ਼ਿਆਂ ਦਾ ਵਿੱਚ ਕੋਈ ਰੋਕ ਟੋਕ ਨਹੀਂ ਆਈ, ਪਿੰਡਾਂ ਦੇ ਵਿੱਚ ਨਸ਼ੇ ਧੜਾ ਧੜ ਵਿਕ ਰਹੇ ਨੇ, ਸ਼ਹਿਰਾਂ ਕਸਬਿਆਂ ਦੇ ਵਿੱਚ ਉਸੇ ਤਰ੍ਹਾਂ ਹੀ ਹੈ। ਤੇ ਜਿਹੜੇ ਗੈਂਗਸਟਰ ਬਣਾਏ ਜਾ ਰਹੇ ਆ, ਇਹ ਗੈਂਗਸਟਰ ਕਿਵੇਂ ਬਣ ਰਹੇ ਨੇ ਇਸ ਬਾਰੇ ਵੀ ਵੇਖਣਾ ਚਾਹੀਦਾ ਤੇ ਨਜਾਇਜ਼ ਪਰਚੇ ਨਹੀਂ ਕਰਨੇ ਚਾਹੀਦੇ। ਰਾਜਸੀ ਬਦਲਾਖੋਰੀ ਦੇ ਵਿੱਚ ਇਹ ਜੀ ਅਕਾਲੀ ਏ ਜਾਂ ਪਹਿਲਾਂ ਕਾਂਗਰਸੀ ਇਹੋ ਦੋਸ਼ ਲਾਉਂਦੇ ਰਹੇ ਆ ਜਾਂ ਬੀਜੇਪੀ, ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। Punjab ਸਾਡਾ, ਸਾਡੇ Punjab ਦੇ ਵਿੱਚ ਮਿਲਵਰਤਨ ਹੋਣਾ ਚਾਹੀਦਾ ਇੱਕ ਦੂਸਰੇ ਦੇ ਉੱਪਰ। ਅਸੀਂ ਇਹ ਜੇ ਕੱਲ੍ਹ ਕਾਂਗਰਸੀ ਜਾਣਗੇ ਫਿਰ ਅਕਾਲੀ ਦਲ ਆ ਜਾਏਗਾ, ਉਹ ਫਿਰ ਇਹਨਾਂ ਤੇ ਪਰਚੇ ਕਰਨਗੇ। ਇਹ ਇਸ ਤਰ੍ਹਾਂ ਦੀ ਜਿਹੜੀ ਨਹੀਂ ਗੱਲ ਹੋਣਾ ਚਾਹੀਦਾ। ਇੱਕ ਚੰਗੇ ਤਰੀਕੇ ਦੇ ਨਾਲ ਕਾਨੂੰਨ ਦਾ ਰਾਜ ਕਾਇਮ ਕਰਨਾ ਚਾਹੀਦਾ। ਜਿਹੜਾ ਗਲਤ ਕਰਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ, ਜੋ ਕੋਈ ਵੀ ਹੋਵੇ, ਲੇਕਿਨ ਰਾਜਸੀ ਬਦਲਾਖੋਰੀ ਨਹੀਂ ਹੋਣੀ ਚਾਹੀਦੀ।
ਇੱਥੇ ਇੱਕ ਜੀ ਆਨੰਦ ਕਾਰਜ ਐਕਟ ਪਤਾ ਲੱਗਿਆ ਜੀ ਦਿੱਲੀ ਸਰਕਾਰ ਨੇ ਵੀ ਜਿਹੜਾ ਰਜਿਸਟਰ ਲਾਗੂ ਕਰਤਾ, ਜੀ ਆਪਣੀਆਂ ਸਰਕਾਰਾਂ ਨੂੰ ਵੀ ਚਾਹੀਦਾ ਜੀ।
ਦੇਖੋ, ਜਿਹੜਾ ਆਨੰਦ ਮੈਰਿਜ ਐਕਟ ਚਾਹੇ ਉਹ ਦਿੱਲੀ ਦੇ ਵਿੱਚ ਲਾਗੂ ਹੋਇਆ ਜਾਂ India ਦੇ ਕਿਸੇ ਵੀ ਰਾਜ ਦੇ ਵਿੱਚ ਲਾਗੂ ਹੋ ਰਿਹਾ, ਉਹ ਮੈਂ ਸਮਝਣਾ ਅਧੂਰਾ ਆਨੰਦ ਮੈਰਿਜ ਐਕਟ ਹੈ। ਜਿੰਨੀ ਦੇਰ ਤੱਕ ਅਮੈਂਡਮੈਂਟ ਨਹੀਂ ਕੀਤੀ ਜਾਂਦੀ ਸੰਵਿਧਾਨ ਦੀ ਧਾਰਾ ਪੱਚੀ ਦੀ ਕਲਾਜ਼ ਦੋ ਦੇ ਵਿੱਚ, ਜਿਹਦੇ ਵਿੱਚ ਸਿੱਖਾਂ ਨੂੰ ਇੱਕ ਵੱਖਰੀ ਆਇਡੈਂਟੀਟੀ ਨਹੀਂ ਮਿਲਦੀ, ਸਿੱਖ ਇੱਕ ਵੱਖਰੀ ਕੌਮ ਹੈ, ਤੇ ਉਸ ਉਸ ਦਰਮਿਆਨ ਆਨੰਦ ਮੈਰਿਜ ਐਕਟ ਦੀ ਕੋਈ ਅਹਿਮੀਅਤ ਨਹੀਂ ਹੈਗੀ। ਸਭ ਤੋਂ ਪਹਿਲਾਂ ਅਸੀਂ ਮੰਗ ਕਰਦੇ ਹਾਂ ਕਿ ਸੰਵਿਧਾਨ ਦੀ ਧਾਰਾ ਪੱਚੀ ਦੀ ਕਲਾਜ਼ ਦੋ ਜਿਹੜੀ ਹੈ ਉਹਨੂੰ ਰਿਮੂਵ ਕਰਕੇ ਸਿੱਖਾਂ ਨੂੰ ਇੱਕ ਵੱਖਰੀ ਕੌਮ ਵਜੋਂ ਮਾਨਤਾ ਦਿੱਤੀ ਜਾਵੇ। ਜਦੋਂ ਸਾਡੀ ਮਾਨਤਾ ਮਿਲ ਗਈ ਤੇ ਸਾਨੂੰ ਆਪਣੇ ਆਪ ਹੀ ਆਨੰਦ ਮੈਰਿਜ ਸਾਡਾ ਲਾਗੂ ਹੋ ਜਾਏਗਾ।
ਅੱਜ All India Sikh Student Federation ਜਿਸ ਦੇ ਕੌਮੀ ਪ੍ਰਧਾਨ ਹਨ ਸਰਦਾਰ ਕਰਨੈਲ Singh ਜੀ ਪੀਰ ਮੁਹੰਮਦ ਤੇ ਸਾਡੇ ਜ਼ੋਨ ਦੇ ਪ੍ਰਧਾਨ ਹਨ ਪ੍ਰਭਜੋਤ Singh ਜੀ, ਔਰ ਉਹਨਾਂ ਦੀ ਸਮੁੱਚੀ ਟੀਮ ਦੇ ਸਦਕਾ ਇੱਥੇ ਉਹ ਸ਼ਖਸੀਅਤਾਂ ਜਿਨ੍ਹਾਂ ਨੇ ਕਿਸੇ ਨਾ ਕਿਸੇ ਐਕਟੀਵਿਟੀ 'ਚ ਭਾਗ ਲੈ ਕੇ ਜਾਂ ਸਮਾਜ ਦੀ ਸੇਵਾ ਕਰਕੇ ਉਹਨਾਂ ਨੇ ਉਪਰਾਲੇ ਕੀਤੇ ਆ ਸਮਾਜ ਨੂੰ ਸੁਧਾਰਨ ਲਈ ਔਰ ਨੌਜਵਾਨਾਂ ਨੂੰ ਅੱਗੇ ਲੈ ਕੇ ਜਾਣ ਲਈ ਔਰ ਧਰਮ ਨਾਲ ਜੋੜਨ ਲਈ, ਉਹਨਾਂ ਦਾ ਇੱਥੇ ਸਨਮਾਨ ਕੀਤਾ ਗਿਆ। ਔਰ ਨਾਲ ਨਾਲ ਉਹਨਾਂ ਵੱਲੋਂ ਜਿਹੜੇ ਉਪਰਾਲੇ ਕੀਤੇ ਜਾਂਦੇ ਆ ਪਿੰਡਾਂ ਵਿੱਚ ਕੈਂਪ ਲਾ ਕੇ ਦਸਤਾਰ ਸਜਾਉਣ ਦੇ ਜਾਂ ਸਿੱਖੀ ਵੱਲ ਪ੍ਰੇਰਨ ਦੇ ਜਾਂ ਕੋਈ ਹੋਰ ਸਮਾਜਿਕ ਜਿਹੜੀਆਂ ਕੁਰੀਤੀਆਂ ਹਨ ਉਹਨਾਂ ਨੂੰ ਦੂਰ ਕਰਨ ਦੇ, ਤੇ ਨਾਲ ਨਾਲ ਇਹਨਾਂ ਵੱਲੋਂ ਅੱਜ ਇੱਥੇ ਟਰਾਈਸਾਈਕਲ ਵੰਡੇ ਗਏ ਹੈ ਉਹ ਹੈਂਡੀਕੈਪਟ ਗਰੀਬ ਵਿਅਕਤੀ ਜਿਨ੍ਹਾਂ ਦੇ ਕੋਲ ਸਮਰੱਥਾ ਨਹੀਂ। ਮੈਂ ਇਸ ਦੀ ਪੁਰਜੋਰ ਜਿਹੜੀ ਹੈ ਸ਼ਲਾਘਾ ਕਰਦਾ, ਬੜਾ ਚੰਗਾ ਕਦਮ ਹੈ। ਇਹੋ ਜਿਹੇ ਜਿਹੜੇ ਉਪਰਾਲੇ ਹੈ ਇਹ ਆਪਣੇ ਸੂਬੇ ਦੇ ਵਿੱਚ ਹੋਣੇ ਚਾਹੀਦੇ ਆ, ਤਾਂ ਹੀ ਸੂਬਾ ਆਪਣਾ ਤਰੱਕੀ।
All India Sikh Student Federation ਦੀ ਜਿਹੜੀ ਸਾਡੀ ਇਸ ਜ਼ਿਲ੍ਹੇ ਦੀ ਇਕਾਈ ਹੈ, ਬੜਾ ਵਧੀਆ ਪ੍ਰੋਗਰਾਮ ਕੀਤਾ ਉਹਨਾਂ ਨੇ। ਸਮਾਜ ਦੇ ਜਿਹੜੇ ਲੋੜਵੰਦ ਲੋਕ ਸੀ, ਚਾਹੇ ਉਹ ਬਜ਼ੁਰਗ ਹੈ, ਚਾਹੇ ਅੰਗਹੀਣ ਹੈ, ਚਾਹੇ ਸਕੂਲ ਜਾਂਦੇ ਬੱਚੇ ਹੈ, ਉਹਨਾਂ ਦੀ ਮਦਦ ਦਾ ਬੜਾ ਵੱਡਾ ਉਪਰਾਲਾ ਕੀਤਾ। ਮੈਂ ਵਧਾਈ ਵੀ ਦਿੰਦਾ ਇਹਨਾਂ ਨੂੰ ਤੇ ਮੈਂ ਇਹ ਵੀ ਆਖਿਆ ਉਹਨਾਂ ਨੂੰ ਕਿ ਸਾਨੂੰ ਵੀ ਸਾਰਿਆਂ ਨੂੰ ਇਹਦੇ ਤੋਂ ਸਿੱਖਣ ਦੀ ਲੋੜ ਹੈ ਕਿ ਸਮਾਜ ਦੇ ਵਿੱਚ ਕਈ ਸਮਾਜਿਕ ਜ਼ਿੰਮੇਵਾਰੀਆਂ ਕਈ ਵਾਰੀ ਸਿਆਸੀ ਕੰਮਾਂ ਦੇ ਵਿੱਚ ਉਹ ਪਿੱਛੇ ਰਹਿ ਜਾਂਦੀਆਂ, ਉਹਨਾਂ ਵੱਲ ਧਿਆਨ ਦੇ ਕੇ ਇਹਨਾਂ ਮੁੰਡਿਆਂ ਤੋਂ ਸਿੱਖ ਕੇ ਜ਼ਰੂਰ ਵੱਡਾ ਉਪਰਾਲਾ ਕਰਨ ਦੀ ਲੋੜ।
ਫਰੀਦਕੋਟ ਤੋਂ ਸੂਰਜ Parkash ਦੀ ਰਿਪੋਰਟ, Jagat Sewak Web T V.
Audio Jungle.